ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਕਿਸਾਨ ਅੰਦੋਲਨ ਹੋਇਆ, ਕਿਉਂ ਹੋਇਆ ਸੀਗਾ? ਕਿ ਅੰਬਾਨੀ ਅਦਾਨੀ ਪੰਜਾਬ ਦੀ ਮਾਰਕੀਟ ਤੇ ਕਬਜ਼ਾ ਕਰਨਾ ਚਾਹੁੰਦੇ ਸੀ, ਖੇਤੀ ਤੇ ਕਬਜ਼ਾ ਕਰਨਾ ਚਾਹੁੰਦੇ ਸੀ, ਸਾਰੀ ਮੰਡੀ ਤੇ ਕਬਜ਼ਾ ਕਰਨਾ ਚਾਹੁੰਦੇ ਸੀ, ਆਪਣੇ ਅਧੀਨ ਲੈਣਾ ਚਾਹੁੰਦੇ ਸੀਗੇ। ਪਰ ਹੁਣ ਇੱਕ ਅਸਿੱਧੇ ਤਰੀਕੇ ਨਾਲ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਤੇ ਹਮਲਾ ਹੋਇਆ। ਭਾਰਤ ਦਾ ਅਮਰੀਕਾ ਦੇ ਨਾਲ ਇੱਕ ਸਮਝੌਤਾ ਹੋਇਆ ਐਗਰੀਕਲਚਰ ਨਾਲ ਸੰਬੰਧਿਤ। ਵੇਖਣ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਕਿਸਾਨਾਂ ਨੂੰ ਫਾਇਦਾ ਕਰੂਗਾ, ਪਰ ਜੇ ਅਸੀਂ ਡੂੰਘਾਈ ਤੱਕ ਜਾ ਕੇ ਦੇਖੀਏ ਤਾਂ ਪੰਜਾਬ ਦੇ ਕਿਸਾਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਨੁਕਸਾਨ ਹੋਣ ਵਾਲਾ ਹੈ। ਜਿਹੜੀ ਬੀਜੇਪੀ ਦੀ ਸਰਕਾਰ ਨੇ ਇਹ ਸਮਝੌਤਾ ਕੀਤਾ ਹੈ, ਅਸਿੱਧੇ ਤਰੀਕੇ ਦੇ ਨਾਲ ਕਿਸਾਨਾਂ ਤੇ ਸਿੱਧਾ ਵਾਰ ਹੈ। ਜਿਹੜਾ ਅਸੀਂ ਕਿਸਾਨ ਅੰਦੋਲਨ ਵੇਲੇ ਉਹ ਚੀਜ਼ ਕੇਰਾਂ ਰੋਕ ਗਏ ਸੀਗੇ, ਹੁਣ ਦੂਜੇ ਤਰੀਕਿਆਂ ਦੇ ਨਾਲ ਪੰਜਾਬ ਤੇ ਥੋਪੀ ਜਾ ਰਹੀ ਹੈ। ਅਮਰੀਕਾ ਨੇ ਜਿਹੜੇ ਪੰਜਾਬ ਦੇ ਪ੍ਰੋਡਕਟ, ਭਾਰਤ ਦੇ ਪ੍ਰੋਡਕਟ ਜਾਂਦੇ ਸੀਗੇ, 50% ਤੋਂ ਜਿਹੜਾ ਟੈਕਸ ਲੱਗਦਾ ਸੀ 18 ਕਰਤਾ, 18% ਕਰਤਾ ਭਾਰਤੀ ਜਿਹੜੇ ਪ੍ਰੋਡਕਟ ਜਾਂਦੇ ਆ। ਪਰ ਤੁਸੀਂ ਦੇਖੋ, ਭਾਰਤ ਵਾਲਿਆਂ ਨੇ ਉਹ ਜ਼ੀਰੋ ਕਰਤਾ, ਜਮਾਂ ਜ਼ੀਰੋ ਕਰਤਾ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੀਆਂ ਭਾਰਤ ਦੀਆਂ ਚੀਜ਼ਾਂ ਉੱਥੇ ਜਾਣਗੀਆਂ, ਉੱਥੇ ਫਿਰ ਵੀ 18% ਟੈਕਸ ਲੱਗੂਗਾ, ਪਰ ਜਿਹੜੀਆਂ ਅਮਰੀਕਾ ਤੋਂ ਆਉਣਗੀਆਂ, ਉਹ ਤੇ ਕੋਈ ਟੈਕਸ ਨਹੀਂ ਹੋਊਗਾ। ਹੁਣ ਦੇਖੋ, ਉੱਥੇ ਸਬਸਿਡੀ ਇੰਨੀ ਜ਼ਿਆਦਾ ਹੈ, ਜਿਹੜਾ ਪੰਜਾਬ ਭਾਰਤ ਸਬਸਿਡੀ ਮਿਲਦੀ ਹੈ ਨਾ ਫਸਲਾਂ ਤੇ ਆਪਾਂ ਦਿੰਦੇ ਆ ਜਿਹੜੀ, ਜਿਵੇਂ ਫ੍ਰੀ ਪਾਣੀ ਦੇਤਾ, ਬਿਜਲੀ ਦੇਤੀ, ਜਾਂ ਹੋਰ ਰੇਹ ਸਪਰੇਅ ਤੇ ਆਪਾਂ ਸਬਸਿਡੀ ਦੇ ਦਿੰਦੇ ਆ। ਬਾਈ ਜੀ, ਉੱਥੇ 100% ਜ਼ਿਆਦਾ ਆਪਣੇ ਤੋਂ, ਤੇ ਉਹਨਾਂ ਨੂੰ ਕਿਸਾਨਾਂ ਨੂੰ ਬਹੁਤ ਲਾਗਤ ਆਉਂਦੀ ਨਹੀਂ ਗੀ, ਬਹੁਤ ਘੱਟ ਲਾਗਤ ਦੇ ਨਾਲ ਉਹ ਫਸਲ ਤਿਆਰ ਕਰ ਦਿੰਦੇ ਆ। ਜਿੱਥੇ ਆਪਣੇ 100 ਰੁਪਏ ਨਾਲ ਕੋਈ ਚੀਜ਼ ਤਿਆਰ ਹੁੰਦੀ ਹੈ ਕਿਲੋ, ਉੱਥੇ 50 ਰੁਪਏ ਨਾਲ ਹੋ ਜਾਣੀ ਹੈ। ਤੇ ਜਦੋਂ 50 ਵਾਲੀ ਚੀਜ਼ ਲੈ ਕੇ ਉਹ ਦੁਨੀਆ ਦੀ ਮਾਰਕੀਟ 'ਚ ਆਊਗਾ, ਭਾਰਤ ਪੰਜਾਬ ਦੀ ਮਾਰਕੀਟ 'ਚ ਆਊਗਾ, ਤੇ ਲੋਕ 50 ਵਾਲੀ ਖਰੀਦਣਗੇ ਕਿ 100 ਵਾਲੀ ਖਰੀਦਣਗੇ? ਸੋ ਇਹਦੇ ਨਾਲ ਬਹੁਤ ਵੱਡਾ ਮੱਕੀ ਦੀ ਫਸਲ ਇੱਥੇ ਸਿੱਧੀ ਆਊਗੀ ਪੰਜਾਬ ਹਰਿਆਣੇ ਦੇ ਵਿੱਚ, ਕਪਾਹ ਸਿੱਧੀ ਆਊਗੀ, ਫੇਰ ਤੁਸੀਂ ਕਣਕ ਸਿੱਧੀ ਆਊਗੀ, ਜਿਹੜੇ ਅਖਰੋਟ, ਬਦਾਮ, ਨਾਸਪਾਤੀ, ਕਿੰਨੂ, ਜਿੰਨੀਆਂ ਫਸਲਾਂ ਪੰਜਾਬ ਦੇ ਵਿੱਚ ਹੁੰਦੀਆਂ, ਉਹ ਸਿੱਧੀਆਂ ਆਉਣਗੀਆਂ। ਤੇ ਜਿਹੜੇ ਆਪਣੇ ਕਿਸਾਨ ਪੈਦਾ ਕਰਦੇ ਆ, ਵਧੀਆ ਰੇਟ ਮਿਲਦੇ ਆ ਜਦੋਂ ਉਹਨਾਂ ਨੂੰ, ਉਹਨਾਂ ਨੂੰ ਉਹ ਰੇਟ ਨਹੀਂ ਮਿਲਣਗੇ। ਇਹ ਸਮਝੌਤਾ ਅਸਿੱਧੇ ਤੌਰ ਤੇ ਪੰਜਾਬ ਤੇ ਅਟੈਕ ਹੈ, ਬੀਜੇਪੀ ਦੀ ਸਰਕਾਰ ਵੱਲੋਂ ਜਿਹੜਾ ਇਹ ਕੀਤਾ ਗਿਆ। ਇਹ ਪੰਜਾਬ ਹਰਿਆਣਾ ਪੱਖੀ ਨਹੀਂ, ਇਹ ਸਾਡੇ ਨਾਰਥ ਇੰਡੀਆ ਦੇ ਕਿਸਾਨਾਂ ਦੇ ਉਲਟ ਭੁਗਤੂਗਾ। ਸਾਨੂੰ ਸਾਰਿਆਂ ਨੂੰ ਬੜੇ ਸੁਚੇਤ ਰਹਿਣਾ ਪਊਗਾ ਕਿ ਇਹ ਸਮਝੌਤਾ ਕਿਵੇਂ ਸਾਡਾ ਨੁਕਸਾਨ ਕਰ ਸਕਦਾ, ਕਿਉਂਕਿ ਜਿਹੜੇ ਛੋਟੇ ਤੇ ਮਾਰਜਨਲ ਕਿਸਾਨ ਆ ਨਾ, ਉਹਨਾਂ ਦਾ ਇਸ ਚੀਜ਼ ਨਾਲ ਬਹੁਤ ਵੱਡਾ ਨੁਕਸਾਨ ਹੋਣਾ, ਕਿਉਂਕਿ ਵੱਡਾ ਕਿਸਾਨ ਫਿਰ ਵੀ ਸਰਵਾਈਵ ਕਰ ਜੂਗਾ। ਛੋਟਾ ਕਿਸਾਨ ਜਿਹੜਾ 5, 7, 10 ਕਿੱਲਿਆਂ ਵਾਲਾ, ਜਿਹਦੀ ਪੂਰੀ ਆਮਦਨ, ਜਿਹਦੇ ਸੋਰਸ ਹੀ ਉਹ ਆ ਇਕੱਲੇ, ਉਹ ਜਦੋਂ ਰੇਟ ਘੱਟ ਵਾਲੀਆਂ ਫਸਲਾਂ ਮਾਰਕੀਟ 'ਚ ਆਉਣਗੀਆਂ, ਉਦੋਂ ਖਤਮ ਹੋ ਜਾਊਗਾ। ਛੱਡੋ ਐਮਐਸਪੀ, ਆਪਾਂ ਐਮਐਸਪੀ ਦੀ ਮੰਗ ਲਗਾਤਾਰ ਕਰਦੇ ਆਏ ਆ, ਆਪਣੇ ਪੰਜਾਬ ਦੇ ਕਿਸਾਨ, ਹਰਿਆਣੇ ਦੇ ਕਿਸਾਨ। ਛੱਡੋ, ਉਹ ਨਹੀਂ ਮਿਲਣੀ ਹੁਣ, ਉਹ ਪੱਤਾ ਹੀ ਕੱਟਤਾ ਜਮੇ। ਜਦੋਂ ਅਗਲੇ ਨੇ ਬਹੁਤ ਸਸਤੇ ਰੇਟ ਦੇ ਵਿੱਚ ਚੀਜ਼ਾਂ, ਫਲ ਫਰੂਟ ਜਾਂ ਕਣਕ ਝੋਨਾ ਜਦੋਂ ਸਾਡੇ ਇੱਥੇ ਡੰਪ ਕਰਤਾ, ਜਦੋਂ ਡੰਪ ਹੀ ਕਰਤਾ ਸਸਤੇ ਰੇਟਾਂ ਦੇ ਵਿੱਚ, ਫੇਰ ਸਾਡੇ ਐਮਐਸਪੀ ਦਾ ਰੇਟ ਕੀ ਕਰੂ? ਉਹਨੂੰ ਲਊ ਕੌਣ? ਉਸ ਨੂੰ ਕੋਈ ਨਹੀਂ ਲਊਗਾ। ਇਹ ਇੱਕ ਅਸੰਤੁਲਨ ਪੈਦਾ ਹੋਊਗਾ ਪੂਰੀ ਮਾਰਕੀਟ ਦੇ ਵਿੱਚ। ਸਾਡੀ ਫਸਲ ਉੱਥੇ ਜਾਊਗੀ, ਉੱਥੇ ਟੈਕਸ ਲੱਗੂਗਾ, ਉਹਨਾਂ ਦੀ ਫਸਲ ਇੱਥੇ ਆਊਗੀ, ਕੋਈ ਟੈਕਸ ਨਹੀਂ ਲੱਗਣਾ। ਕੁੱਲ ਮਿਲਾ ਕੇ ਅੰਬਾਨੀ ਅਡਾਨੀ ਦਾ ਫਿਰ ਫਾਇਦਾ ਹੋਣਾ ਇੱਥੇ। ਉਹ ਕਿਵੇਂ ਹੋਣਾ? ਕਿਉਂਕਿ ਵੱਡੀਆਂ ਕੰਪਨੀਆਂ ਜਦੋਂ ਵੱਡੇ ਵੱਡੇ ਏਰੀਏ ਦੇ ਵਿੱਚ ਖੇਤੀ ਕਰਨਗੀਆਂ, ਉਹਨਾਂ ਦੀ ਲਾਗਤ ਘਟੂਗੀ। ਉਹਨਾਂ ਨੂੰ ਸੈਂਟਰ ਦੀ ਸਰਕਾਰ, ਆਪਣੀ ਮੋਦੀ ਸਰਕਾਰ, ਜਿਹੜੇ ਉਹਨਾਂ ਦੇ ਕਰਜ਼ੇ ਮਾਫ ਕਰਦੀ ਰਹਿੰਦੀ ਹੈ ਕਰੋੜਾਂ ਦੇ, ਉਹ ਫਿਰ ਉਹਨਾਂ ਦੇ ਸਬਸਿਡੀਆਂ ਦੇ ਕੇ, ਉਹਨਾਂ ਨੂੰ ਕਰਜ਼ੇ ਮਾਫ ਕਰਕੇ ਉਹਨਾਂ ਦੇ ਪ੍ਰੋਡਕਟ ਸਸਤੇ ਪੈਣਗੇ, ਉਹ ਪ੍ਰੋਡਕਟ ਮਾਰਕੀਟ 'ਚ ਆ ਜਾਣਗੇ, ਵਿੱਚ ਅਮਰੀਕਾ ਦੇ ਪ੍ਰੋਡਕਟ ਮਾਰਕੀਟ ਦੇ ਵਿੱਚ ਆ ਜਾਣਗੇ। ਉਹਦੇ ਨਾਲ ਕੀ ਆ, ਉਹਨਾਂ 'ਚ ਮੁਕਾਬਲਾ ਬਣ ਜਾਊਗਾ। ਸਾਡੇ ਜਿਹੜੇ ਕਿਸਾਨ ਹੈ, 70-70, 80-80 ਰੁਪਏ ਜਿਹੜਾ ਦੁੱਧ ਵੇਚਦੇ ਆ ਕਿਲੋ, ਇੱਥੇ ਮੁਕਾਬਲਾ ਨਹੀਂ ਬਣਨਾ, ਇੱਥੇ ਵੱਡਾ ਨੁਕਸਾਨ ਹੋਣਾ। ਸੋ ਆਪਣੇ ਪੰਜਾਬ ਦੇ ਲੋਕਾਂ ਨੂੰ ਅਵੇਅਰ ਹੋਣਾ ਪਊਗਾ ਤੇ ਆਪਣੇ ਪੰਜਾਬ ਦੇ ਲੋਕਾਂ ਨੂੰ ਬੀਜੇਪੀ ਦੇ ਲੀਡਰ ਜਦੋਂ ਸਾਡੇ ਏਰੀਏ 'ਚ ਆਉਂਦੇ ਆ, ਜਾਂ ਉਹਨਾਂ ਨੂੰ ਆਪਾਂ ਸੋਸ਼ਲ ਮੀਡੀਆ ਦੇ ਥਰੂ ਸਵਾਲ ਜ਼ਰੂਰ ਪੁੱਛੀਏ ਕਿ ਇਹ ਸਮਝੌਤਾ ਪੰਜਾਬ ਦੇ ਕਿਸਾਨਾਂ ਲਈ ਕਿਵੇਂ ਫਾਇਦੇਮੰਦ ਆ, ਕਿਵੇਂ ਪੰਜਾਬ ਦੇ ਕਿਸਾਨਾਂ ਦਾ ਫਾਇਦਾ ਹੋਊਗਾ। ਤੇ ਇਹ ਵੀ ਪੁੱਛੋ ਜੇ ਜਿਹੜੇ ਆਹ ਨੁਕਸਾਨ ਹੋਣਗੇ ਸਾਡੀਆਂ ਮੰਡੀਆਂ ਦੇ ਵਿੱਚ, ਜਦੋਂ ਬਾਹਰਲੀਆਂ ਚੀਜ਼ਾਂ ਡੰਪ ਹੋਣਗੀਆਂ, ਫਸਲਾਂ ਡੰਪ ਹੋਣਗੀਆਂ, ਉਹ 100% ਜ਼ਿਆਦਾ ਸਬਸਿਡੀ ਵਾਲੀਆਂ, ਤਾਂ ਸਾਡਾ ਕਿੰਨਾ ਕੁ ਨੁਕਸਾਨ ਹੋਊਗਾ, ਇਹ ਪੁੱਛਣਾ ਪਊਗਾ। ਧੰਨਵਾਦ।